ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਨਾ ਰਾਤ ਤੜਕੇ ਪੰਜ ਵਜੇ ਮੀਂਹ ਬਹੁਤ ਪੈ ਗਿਆ, ਇੱਕ ਸੌ ਚਾਲੀ ਟਰਾਲੀਆਂ ਚੁੱਕੀਆਂ ਸੀ। ਹੁਣ ਆਂਦੇ ਆ ਵੀ ਇੱਕ ਇੱਕ ਪਾੜ ਲਾ ਦਈਏ ਟਰੈਕਟਰ ਦੀ ਹੈਰੋਂ ਦੀ, ਤੇ ਫਿਰ ਮਗਰ ਵਾਹ ਦਾਂਗੇ ਕਲਟੀਵੇਟਰ, ਕਲਟੀਵੇਟਰ ਵਾਹ ਦਾਂਗੇ ਤੇ ਫਿਰ ਆਂਦੇ ਵੀ ਚਲੋ ਚੱਲ ਜੂਗਾ। ਦੇਖਦੇ ਆ, ਬਰਸਾਤ ਨੇ ਤੇ ਧੰਨ ਧੰਨ ਕਰਾਈ ਪਈ। ਚੱਲ ਜੂਗਾ ਜੀਜਾ?
ਚੱਲ ਜੂਗਾ, ਚੱਲ ਜੂ ਘੰਟੇ ਕੁ।
ਹੈਂ? ਤੂੰ ਵੀ ਆਨਾ ਨਾ ਸਹੁਰਿਆਂ ਤੇ ਆਇਆ, ਦੋ ਦਿਨ ਹੋਰ ਲਾ ਜਾ ਮੈਂ। ਹੈਂ?
ਉਹ ਕੰਮ ਨਿਬੜੂ ਨਾਲ।
ਕੰਮ ਨਿਬੜਾ। ਵੇਖੋ, ਬਰਸਾਤ ਨੇ ਧੰਨ ਧੰਨ ਕਰਾਈ ਪਈ ਆ। ਇਹ ਬੰਦਾ ਸਾਡਾ ਚਲੇ ਗਿਆ ਸੀ ਅੱਡੇ ਤੋਂ, ਫਿਰ ਵਾਪਸ ਆ ਗਿਆ। ਕਹਿੰਦਾ ਚੱਲ ਜਾਣਾ ਵਾ। ਤਿਆਰ ਤਿਊਰ ਹੋ ਕੇ ਬੂਟ ਬਾਟ ਪਾਏ ਵੇਖਿਓ, ਤੇ ਫੇਰ ਆ ਗਿਆ ਵਾਪਸ ਚਾਈ ਚਾਈ। ਚੱਲ ਜਾਣਾ ਵਾ ਵੈਸੇ ਹਨਾ, ਮਜ਼ਾਕ ਨਾਲ ਮਜ਼ਾਕ ਗਿਆ ਆਪਣਾ।
ਆ ਚੱਲ
ਹੂੰ ਚੱਲ ਜਾਣਾ। ਸੱਦਿਆ ਵਾ ਉਹਨੂੰ ਕਵਰਤਨ ਵਾਲੇ ਵੀਰ ਨੂੰ, ਕਹਿੰਦਾ ਚੱਲ ਜੂਗਾ, ਚੱਲ ਹੀ ਜਾਊਗਾ, ਵਧੀਆ ਵਾ, ਕੰਮ ਨਿਬੜੂਗਾ। ਹੈਂ?
ਲੰਬੇ ਲਾ ਕੇ
ਲੰਬੇ ਲਾਵੇ ਸਗੋਂ, ਲੰਬੇ ਨਹੀਂ ਲਾਉਂਦਾ। ਥੱਲੇ ਤਾਂ ਸੁੱਕੀ ਨਿਕਲੀ ਆਉਂਦੀ ਆ, ਵੇਖੀ। ਹੈਂ?
ਠੀਕ ਆ, ਠੀਕ ਆ।
ਥੱਲੇ ਸੁੱਕੀ ਆ, ਫਿਰ ਤਾਂ ਚੱਲ ਜੂਗਾ, ਫੇਰ ਨਹੀਂ ਕੋਈ ਦਿੱਕਤ ਹੋਣੀ, ਚੱਲ ਜਾਣਾ ਫਿਰ।